ਬੱਕਰੀਆਂ ਵਾਲੇ ਬੰਦੇ ਦੀ ਨਿਸ਼ਾਨੀ ਹੁੰਦੀ ਆ ਅਸਲ, ਜਿਹੜਾ ਪਿਓਰ ਹੁੰਦਾ, ਸਹੀ ਹੁੰਦਾ, ਜਿਹੜਾ ਮੇਲਿਆਂ ਨੂੰ ਐਨ ਰੰਗ ਮਾਣ ਕੇ ਦੇਖਦਾ, ਵਧੀਆ ਗਾਨੀ ਗੱਪੇ ਪਾਏ ਹੁੰਦੇ ਨੇ, ਗੂੜੇ ਕੱਪੜੇ ਪਾਏ ਹੁੰਦੇ ਨੇ। ਕੀ ਹਾਲ ਆ ਬਾਈ?
ਬਹੁਤ ਵਧੀਆ।
ਕਿਹੜਾ ਪਿੰਡ ਆ?
ਸਹੌਰ ਆ ਜੀ।
ਜੀ, ਕੀ ਨਾਮ ਆ ਵੀਰੇ?
ਜੱਗਾ ਜੀ ਮੇਰਾ।
ਜੱਗਾ। ਆ ਮੁੰਡਾ ਵੀ ਤੇਰਾ?
ਹਾਂਜੀ, ਮੁੰਡਾ ਜੀ ਮੇਰਾ।
ਅੱਛਾ।
ਹਾਂਜੀ।
ਕਿਆ ਬਾਤ ਆ, ਲੈ ਵੀ ਇਹ ਕਿਵੇਂ ਨਾਲ ਲੈ ਜਾਂਦਾ ਫਿਰ ਅੱਜ?
ਇਹ ਜੀ ਅੱਜ ਕਹਿੰਦਾ ਮੈਂ ਜਾਣਾ ਹੈ, ਕਹਿੰਦਾ ਮੇਲੇ 'ਚ ਜਾ ਕੇ ਆਉਣਾ, ਮੰਡੀ 'ਚ ਗੇੜਾ।
ਮੰਡੀ ਜਾ ਕੇ ਆਉਣਾ। ਆ ਵੀ ਆ ਜਾ। ਕਿਹੜੀ ਕਲਾਸ ਚ ਪੜਨ ਲਾਤਾ ਇਹ?
ਇਹ ਜੀ ਪਹਿਲੀ ਕੱਚੀ 'ਚ ਹੀ ਹੈ ਜੀ।
ਪਹਿਲੀ ਕੱਚੀ ਚ?
ਪਹਿਲੀ ਪੱਕੀ 'ਚ ਹੋ ਗਿਆ।
ਪਹਿਲੀ ਪੱਕੀ ਚ ਹੋ ਗਿਆ।
ਹਾਂਜੀ।
ਆ ਆ ਗਏ। ਕਿਉਂ ਬਈ?
ਹਾਂਜੀ।
ਰੂਹ ਖੁਸ਼ ਕਰਤੀ ਬੰਦੇ ਨੇ ਪਹਿਲੀ ਪੱਕੀ ਕਹਿ ਕੇ।
ਹਾਂਜੀ।
ਵੀ ਹਾਂ, ਜਿਹੜਾ ਆਪਾਂ ਪਹਿਲਾਂ ਕੇ ਸੁਣਦੇ ਹੁੰਦੇ ਸੀ, ਪਹਿਲੀ ਪੱਕੀ ਹੈ ਨਾ। ਕਿਆ ਬਾਤ ਹੈ ਬਾਈ। ਕਿੰਨੇ ਨਗ ਲੈ ਓਏ?
ਨਗ ਹੈਗਾ ਜੀ 12 13। ਇੱਕ ਬੱਕਰਾ ਲੈਂਦਾ, ਹਾਂਜੀ।
12 13? ਆ ਬੋਕ ਦਾ ਕਿਵੇਂ ਆ, ਕੀ ਮੁੱਲ ਕਰਿਆਗਾ ਜਾਂ ਵੇਚਣਾ ਨਹੀਂਗਾ?
ਨਹੀਂ ਜੀ, ਵੇਚਣਾ ਹੈ।
ਇਹ ਨਹੀਂ ਵੇਚਣਾ?
ਵੇਚਣਾ ਜੀ।
ਵੇਚਣਾ?
ਹਾਂਜੀ।
ਕੀ ਗੱਲਬਾਤ ਆ? ਮਾੜਾ ਇੱਧਰ ਸਾਈਡ ਤੇ ਕੱਢ ਕੇ ਦਿਖਾ।
ਇਹਦਾ ਹੀ ਰੁਪਿਆ 70,000 ਮੰਗਦੇ ਜੀ।
70,000?
ਹਾਂਜੀ।
ਦੰਦਾਂ ਦੁੰਦਾਂ ਦਾ ਕਿਵੇਂ ਇਹ ਬਾਈ?
ਦੰਦਾਂ ਦਾ ਪੂਰੇ 8 ਦੰਦ ਆ ਜੀ।
ਪੂਰੇ 8 ਹੋ ਗਏ?
ਹਾਂਜੀ।
ਇੱਕ ਮਿੰਟ, ਇੱਥੇ ਕਰ ਲੈ ਇਹਨੂੰ। ਭੁੱਖ ਲੱਗੀ ਹੋਈ ਆ ਮੈਨੂੰ ਲੱਗਦਾ, ਐ ਟੁੱਟ ਕੇ ਪਿਆ ਹੋਇਆ ਬਰਸੀਮ ਨੂੰ ਖਾਣ ਨੂੰ ਹਨਾ।
ਹਾਂ, ਹਾਂਜੀ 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 ਹਾਂਜੀ, ਹੁਣੀ ਉਹ ਕਰਿਆ।
ਸਿੰਗ ਸੁੰਗ ਬੜੇ ਕਾਇਮ ਨੇ ਬਾਈ।
ਹਾਂਜੀ ਹਾਂਜੀ, ਬੱਚੇ ਬਹੁਤ ਵਧੀਆ ਨੇ ਜੀ।
ਬੱਚੇ ਕਿਵੇਂ ਪਾਉਂਦਾ ਬਾਈ ਓਏ? ਪੂਰੇ ਵਧੀਆ?
ਹਾਂਜੀ ਹਾਂਜੀ।
ਕਿਹੜਾ ਰੰਗ ਪਾਉਂਦਾ ਇਹ?
ਰੰਗ ਜੀ ਸਾਰੇ ਹੀ ਪੈ ਜਾਂਦਾ, ਕਾਲਾ ਵੀ ਸੂਈ ਜਾਂਦਾਗਾ, ਆਪਦੇ ਵਰਗਾ ਵੀ ਸੂਈ ਜਾਂਦਾ, ਚਿੱਟਾ ਸਿਹਰਾ ਵੀ ਸੂਈ ਜਾਂਦਾ।
ਹਾਂ, ਠੀਕ ਠੀਕ ਹੈ। ਉਹ ਚੜ ਗਈ ਉਹ ਤਾਂ ਹੈ।
ਹਾਂਜੀ ਹਾਂਜੀ ਹਾਂਜੀ
ਇਹਨੂੰ ਲੱਗਦਾ ਐ ਹੈਗਾ ਵੀ ਇਹਨੂੰ ਐ ਹੋ ਗਿਆ ਵੀ ਮੈਂ ਹੀ ਖਾਊਂ ਕੱਲੀ, ਮਾਲਕ ਬਣਦੀ ਆ ਹਰੇ ਤੇ ਚੜ ਗਈ।
ਹਾਂਜੀ ਹਾਂਜੀ
ਚੱਲ ਕੋਈ ਨਹੀਂ, ਉੱਤਰ ਜੂਗੀ ਬਾਈ। ਠੀਕ ਹੈ। ਲੱਗਿਆ ਕੁਛ ਬਈ ਬੋਕ ਤੇ?
ਹਾਂਜੀ, ਪਹਿਲਾਂ 30 ਲੱਗਿਆ, ਬਾਅਦ ਚੋਂ 35 ਲੱਗਿਆ ਜੀ।
ਬਾਅਦ ਚ 35, ਜਾਣੀ ਕਿ ਦੇਣਾ ਕਿੱਥੇ ਕੁ ਤੱਕ ਹੈਗਾ ਫਿਰ?
ਹਾਂਜੀ, ਦੇਖਾਂ ਹੀ ਸੋਚਾਂਗੇ ਕਿੱਥੇ।
ਜਿੱਥੇ ਕੁ ਰੁਕੂਗਾ ਬੰਦਾ ਨਾ।
ਹਾਂਜੀ,
ਸਹੀ ਗੱਲ ਆ। ਬੱਕਰੀਆਂ ਕੀ ਭਾਅ ਦੀਆਂ ਨੇਗੀਆਂ?
ਬੱਕਰੀਆਂ ਜੀ ਕੋਈ ਤਾਂ 30,000 ਮੰਗਦੇ ਆ, ਕਿਸੇ ਦਾ 35 ਮੰਗਦੇ ਆ।
ਤੁਸੀਂ ਕੰਮ ਕਦੋਂ ਕੁ ਤੋਂ ਕਰਦੇ ਹੋਗੇ?
ਸਾਡਾ ਤਾਂ ਜੀ ਜਾਣੀ ਬਹੁਤ ਟਾਈਮ ਦਾ ਹੀ ਆ, ਬਚਪਨ ਸਾਡੇ ਇਹਨਾਂ 'ਚ
ਕੁੱਲ ਫਿਰ ਕਿੰਨੇ ਕੁ ਨਗ ਰੱਖ ਲੈਂਦੇ ਹੋ?
ਹੈਗੇ ਜੀ 70 80 ਬੱਕਰੀਆਂ ਘਰੇ ਨੇ।
70 80।
ਹਾਂਜੀ ਹਾਂਜੀ, ਘਰੇ ਹਾਂਜੀ, ਐਂ ਤਾਂ ਘਰੇ ਸੁੱਖ ਨਾਲ ਵੱਧ ਵੀ ਹੋਣਗੇ।
ਇਹ ਤੋਂ ਬਿਨਾਂ? ਇਹ ਤੋਂ ਬਿਨਾਂ 70 80 ਵੱਧ ਵੀ ਹੋਣਗੀਆਂ।
ਹਾਂ, ਸਾਡੇ ਦੋ ਭਰਾਵਾਂ ਕੋਲੇ ਜਾਣੀ ਹੋਊ 150-200 ਬੱਕਰੀ।
ਠੀਕ ਹੈ। 150-200 ਬੱਕਰੀ।
ਹਾਂਜੀ ਹਾਂਜੀ
ਠੀਕ ਹੈ। ਜਿਵੇਂ ਜ਼ਿਮੀਂਦਾਰ ਦੇ ਕੋਲ ਜ਼ਮੀਨ ਜਾਇਦਾਦ ਹੁੰਦੀ ਹੈ, ਉਹਦੀ ਉਹ ਕਮਾਈ ਹੁੰਦੀ ਆ, ਬੱਕਰੀਆਂ ਵਾਲਿਆਂ ਦੀ ਇਹ ਕਮਾਈ ਹੁੰਦੀ ਆ।
ਹਾਂਜੀ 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 ਹਾਂਜੀ
ਜਿਹੜਾ ਇਹਨੂੰ ਸਾਂਭ ਕੇ ਰੱਖਦਾ ਨਾ, ਨਾਂ ਉਹਦਾ ਹੀ ਰਹਿਣਾ ਹੁੰਦਾ ਨਾ।
ਹਾਂਜੀ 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 ਹਾਂਜੀ, ਨਾ ਜੀ, ਬਿਲਕੁਲ ਗੱਲ ਸਹੀ।
ਗੱਲ ਇਹੀ ਹੈ ਨਾ? ਝੂਠ ਤਾਂ ਨਹੀਂ ਬੋਲਿਆ ਮੈਂ? ਸਹੀ ਗੱਲ ਆ ਨਾ?
ਹਾਂਜੀ,
ਲੈ ਹੋਰ ਬੱਕਰੀਆਂ ਦਿਖਾ ਮੇਰਾ ਵੀਰ ਬਣ ਕੇ। ਬੱਕਰੀਆਂ ਦਾ ਕੀ ਮੰਗਦਾ ਗਾ ਤੂੰ?
ਬੱਕਰੀਆਂ ਤਾਂ ਜੀ
ਆ ਵੀ ਤੇਰੀ ਆ ਬਾਈ? ਆ ਕੀ ਹੈਗਾ
ਇਹ ਤਾਂ ਜੀ ਹਾਂ ਹੈਗਾ ਤਾਂ ਜਾਣੀ ਵੈਸੇ ਆਪਣੇ ਹੀ ਆ, ਇਹ ਬਾਈ ਦਾ ਨਾਲ ਲਿਆਂਦਾ।
ਇਹ? ਠੀਕ ਹੈ।
ਹਾਂਜੀ, ਇੱਕ ਉਹ ਖੜਾ ਧਿਆਨ।
ਇਹਦਾ ਕੀ ਮੰਗਿਆਗਾ? ਛੱਡੀ ਨਾਲ ਕਿਆ ਇਹਦੇ?
ਇਹਦਾ ਹੀ 28,000 ਰੁਪਇਆ ਮੰਗਿਆ। ਇਹਦੇ ਨਾਲ ਕੁਛ ਨਹੀਂ ਜੀ।
ਗੱਬਣ ਫਿਰ
ਇਹ ਜੀ ਦੁੱਧ ਦਿੰਦੀ ਆ ਜੀ ਇਹ।
ਦੁੱਧ ਹੀ ਦਿੰਦੀ ਆ।
ਹਾਂਜੀ ਹਾਂਜੀ,
ਠੀਕ ਹੈ। ਜੇ ਚੋਣੀ ਆ ਕਿਸੇ ਨੇ ਬੱਕਰੀ ਉਹਦੇ ਵਾਸਤੇ ਆ। ਤੇ ਆਹ ਲਾਲ ਪੱਠ ਬਈ
ਇਹ ਪੱਠ ਪਲੂਣੀ ਹੈ ਜੀ ਪਹਿਲੇ ਸੂਏ।
ਕਰੀ ਇਹਨੂੰ ਸੂਈ ਹੋਈ ਆ ਕਿ ਸੂਣਾਗਾ?
ਹਾਂਜੀ, ਸੂਆ ਦਿੱਤਾ ਹੋਇਆ ਜੀ ਇਹਦਾ।
ਬੱਚਾ ਵੀ ਹੈਗਾ?
ਹਾਂਜੀ, ਨਹੀਂ ਜੀ, ਬੱਚਾ ਹਾਂ ਹੈਗਾ ਜੀ ਇਹਦਾ ਨਾਲ, ਨਾਲ ਹੀ ਇਹਦਾ ਬੱਚਾ ਉਹ ਥੱਲੇ ਬੈਠਾ ਜੀ।
ਬੱਚਾ ਵੀ ਹੈਗਾ? ਕਿਹੜਾ ਬੱਚਾ? ਆਓ ਬੱਚਾ ਪੂਰਾ ਵੱਡਾ ਹੈਗਾ।
ਹਾਂਜੀ ਹਾਂਜੀ ਹਾਂਜੀ, ਦੰਦਾਂ ਦੀ ਮੇਰੇ ਖਿਆਲ 6 ਆ 8 ਚੌਗੀ ਹੈ ਜੀ।
ਦੰਦਾਂ ਦੀ ਕਿਵੇਂ ਬਈ? ਇੱਕ ਮਿੰਟ, ਚਾਰ ਦੰਦ ਦੀ ਹੈਗੀ।
ਹਾਂਜੀ,
ਠੀਕ ਹੈ।
ਕੀ ਮੁੱਲ ਹੈ ਇਹਦਾ?
ਇਹਦਾ ਮੁੱਲ ਤਾਂ ਜੀ ਉਹ ਭਰਾ ਨੂੰ ਪਤਾ।
ਬੋਲੀ ਬਾਈ, ਬੋਲੀ ਮਾੜਾ ਜਿਹਾ। 30,000।
ਹਾਂਜੀ ਹਾਂਜੀ।
ਉਧਰ ਖੜਾ ਬੰਦਾ ਕਹਿੰਦਾ 30,000, ਨਾਲ ਬੱਚਾ ਹੈਗਾ ਗਾ।
ਭਰਾ ਮੇਰਾ ਜੀ ਵੱਡਾ।
ਉਹ ਬੜਾ ਭਾਈ ਹੈਗਾ।
ਹਾਂਜੀ ਹਾਂਜੀ ਹਾਂਜੀ, ਵੱਡਾ ਭਾਈ।
ਠੀਕ ਹੈ, ਲੈ ਵੱਡਾ ਭਰਾ ਗਾ ਬਾਈ, ਖੁਸ਼ੀ ਦੀ ਗੱਲ ਆ।
ਹਾਂਜੀ
ਭਾਈ ਭਾਈ ਇਕੱਠੇ ਹੋਣ ਤਾਂ ਬੰਦਾ ਦੂਸਰਾ ਲਵੇ ਨਹੀਂ ਲੱਗਦਾ ਹੁੰਦਾ, ਸਿੱਧੀ ਗੱਲ ਆ ਮੇਰੇ ਕੋਲੇ।
ਹਾਂਜੀ ਹਾਂਜੀ ਹਾਂਜੀ।
ਤੇ ਆਹਾ ਬਾਈ ਓਏ,
ਇਹਦਾ ਹੀ 35,000।
ਨਹੀਂ ਜਿਹੜਾ ਬੋਕ ਨਾਲ ਲੈ ਕੇ ਆਏ ਹੋਗੇ, ਇਹ ਇਹਨਾਂ ਬੱਕਰੀਆਂ ਦੇ ਵਿੱਚ ਹੀ ਹੈਗਾ?
ਹਾਂਜੀ। ਬੱਕਰੇ ਦਾ ਸੁੱਖ ਨਾਲ ਸਾਡੇ ਕੋਲ ਹੋਰ ਬਥੇਰਾ ਜੀ।
ਬੱਕਰੇ
ਹਾਂ, ਘੱਟੋ ਘੱਟ 7-8 ਬੱਕਰੇ ਹੋਰ ਨੇ।
ਬੱਕਰੇ ਵੱਡੇ।
ਬੱਕਰੇ ਬੋਕ ਹੈ। ਹਾਂਜੀ।
ਅੱਛਾ, ਬੱਕਰਾ ਮੈਂ ਕਹਿੰਦਾ ਇੱਕ ਯਾਰ ਰੱਖਣਾ ਔਖਾ ਜਾਂਦਾ ਗਾ।
ਨਹੀਂ ਨਹੀਂ, ਹੈਗੇ ਸਾਡੇ ਕੋਲ।
ਅੱਛਾ,
ਇੱਥੋਂ ਫਰਿੱਜ ਲੈ ਕੇ ਗਏ ਸੀ।
ਪਹਿਲੇ ਨੰਬਰ ਤੇ, ਇੱਥੋਂ ਪਹਿਲੇ ਨੰਬਰ ਤੇ ਵੀ ਆਇਆ ਹੋਇਆ ਬੋਕ।
ਹਾਂਜੀ। ਹਾਂ, ਉਹ ਜੀ ਇੱਕ ਪਹਿਲੇ ਨੰਬਰ ਤੇ ਬੱਚਾ ਆਇਆ ਸੀ, ਇੱਕ ਦੂਜੇ ਤੇ ਆਪਣਾ ਕਾਲਾ ਬੋਕ ਆਇਆ ਸੀ, ਇੱਕ ਤੀਜੇ ਦੀ ਫੇਰ ਆਪਣਾ ਕਾਲਾ ਆਇਆ ਇੱਥੋਂ।
ਕਿਹੜੇ ਰੰਗ ਦਾ? ਇੱਥੋਂ ਕਿੰਨੇ ਫਰਿੱਜ ਲੈ ਗਏ ਉਰੋਂ ਫਿਰ?
ਇੱਥੋਂ ਜੀ ਇੱਕ ਫਰਿੱਜ ਲੈ ਕੇ ਗਏ ਆ, ਦੋ ਮਾਈਕਰੋ ਲੈ ਕੇ ਗਏ ਆ ਤੇ ਇੱਕ ਗੀਜ਼ਰ ਲੈ ਕੇ ਗਏ।
ਹਾਂ, ਇੱਕ ਗੀਜ਼ਰ।
ਹਾਂਜੀ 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 ਹਾਂਜੀ।
ਵਧੀਆ ਨਾਮ ਆ ਫਿਰ ਤਾਂ ਬੰਦੇ ਦਾ, ਪੂਰਾ ਨਾਮ ਬਣਿਆ ਹੋਇਆ ਵੀ ਬੰਦੇ ਦਾ, ਖੁਸ਼ੀ ਵਾਲੀ ਗੱਲ ਹੈਗੀ ਨਾ। ਤੇ ਆਹ ਬੱਕਰੀ ਬਈ ਓਏ, ਪੱਕੀਆਂ ਤਾਂ ਨਹੀਂ ਬੱਕਰੀਆਂ ਵਿੱਚ ਕੋਈ?
ਇਹ ਨਹੀਂ ਜੀ, ਇਹ ਬੱਕਰੀ ਉਮਰ ਦੀ ਵੱਡੀ ਆ ਗਈ।
ਕਿੰਨੀ ਕੁ ਵੱਡੀ?
ਇਹ ਜੀ ਹਾਂ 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 ਜੀ, ਸੂਏ ਲਾ ਦੂਗੀ ਤੇ ਜਾਣੀ ਉਮਰ ਦੀ ਵੱਡੀ ਆ ਬੱਕਰੀ।
ਸੂਏ ਤਾਂ ਲਾਊਗੀ ਤਿੰਨ ਚਾਰ। ਹਾਂ, ਕਿਸੇ ਚ ਐਂ ਤਾਂ ਨਹੀਂ ਹੈਗਾ ਫਲਟ ਕੋਈ, ਕਿਸੇ ਦਾ ਥਣ ਖੜਾ ਹੋਵੇ, ਕਿਸੇ ਨੂੰ ਘੱਟ ਦੀਂਦਾ ਹੋਵੇ?
ਨਾ ਜੀ ਨਾ ਨਾ, ਫਲਡ ਵਾਲਾ ਕੋਈ ਵੀ ਡੰਗਰ ਨਹੀਂ ਹੈਗਾ। ਨਾ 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 ਨਾ।
ਅੱਛਾ, ਠੀਕ ਹੈ।
ਹਾਂਜੀ, ਇਹੋ ਜਿਹਾ ਨਹੀਂ ਕੋਈ ਡੰਗਰ।
ਜਿਵੇਂ ਆਹ ਨਾਗਰੀਆਂ ਜਿਹੀਆਂ ਨੇਗੀਆਂ, ਆਹ ਦੇਖੋ ਬਈ, ਆਹ ਰੰਗ ਬਹੁਤ ਘੱਟ ਦੇਖਣ ਨੂੰ ਮਿਲਦੇ ਹੁੰਦੇ ਨੇਗੇ।
ਹਾਂਜੀ, ਪੂਰੀਆਂ ਵਧੀਆ, ਜਾਣੀ ਪੱਠੇ ਨਹੀਂ ਜਿਹਦਾ। ਹਾਂਜੀ ਹਾਂਜੀ ਹਾਂਜੀ
ਕਾਲਾ ਰੰਗ ਤੁਹਾਨੂੰ ਆਮ ਮਿਲ ਜੂਗਾ, ਪਰ ਆਹ ਚੀਜ਼ ਰੰਗ ਬਹੁਤ ਘੱਟ ਮਿਲਦੇ ਹੁੰਦੇ ਨੇਗੇ।
ਹਾਂਜੀ। ਇਹ ਵੀ ਗੱਭਣ ਆ ਜੀ। ਹਾਂਜੀ ਹਾਂਜੀ ਹਾਂਜੀ, ਇਹ ਗੱਭਣ ਆ।
ਗੱਭਣ ਕਿੰਨੇ ਟਾਈਮ ਦੀ?
ਇਹ ਜੀ ਹੁਣ ਤਾਂ ਤਕਰੀਬਨ ਮੇਰਾ ਖਿਆਲ ਵੀ ਅੱਜ ਸੂਪੇ ਜਾਂ ਕੱਲ੍ਹ ਨੂੰ ਸੂਪੇ।
ਹਾਂ, ਕਿਹੜੇ ਬੋਕ ਤੋਂ ਗੱਭਣ
ਹਾਂ, ਇੱਕ ਦੋ ਕੁ ਦਿਨ ਹੀ ਲਊ, ਬਾਹਲੇ ਦਿਨ ਨਹੀਂ ਲੈਂਦੇ। ਇਹ ਜੀ ਬੱਕਰੇ ਤਾਂ ਸਾਨੂੰ ਐ ਨਹੀਂ ਪਤਾ ਵੀ ਕਿਹੜੇ ਤੇ ਹੋਏ, ਸਾਡੇ ਕੋਲ ਤੁਹਾਨੂੰ ਤਾਂ ਸੱਤ ਅੱਠ ਬੱਕਰੇ ਨੇ ਜੀ।
ਹੈਗੀ? ਤਾਂ ਕਰਦੇ ਤੁਸੀਂ ਆ।
ਹਾਂਜੀ ਹਾਂ, ਸਾਡੇ ਘਰ ਦੇ ਹੀ ਬੋਕ ਨੇ।
ਲੈ ਬੋਕ ਦੇਖ ਲਓ ਜੀ, ਜਿਹਾ ਜਿਹਾ ਰੱਖਿਆਗਾ ਤਾਂ ਉਹ ਤੋਂ ਮਾੜਾ ਤਾਂ ਨਹੀਂ ਹੋਣਾ ਕੋਈ, ਵਧੀਆ ਕੰਮ।
ਹਾਂ, ਬੋਕ ਤਾਂ ਬੋਕ ਬਾਹਲੇ ਤਕੜੇ ਬੋਕ ਨੇ ਆਪਣੇ ਕੋਲੇ ਰੱਬ ਦੇ।
ਕਿੱਡੇ ਕਿੱਡੇ ਹੋਣਗੇ?
ਬੋਕ ਹੈਗੇ ਆ 46 46 ਇੰਚ ਦੇ।
46 ਇੰਚ ਦੇ।
ਹਾਂ ਹੈਗੇ।
ਉਹ ਜਿਹੜਾ ਉੱਪਰਾਂ ਖੜਾ, ਉਹ ਕੰਧ ਜੀ ਨਾਲ ਲੱਗਿਆ, ਉਹਦੀ ਕੱਢ ਲਾਂਗੇ।
ਉਹ ਤਾਂ ਬੱਚੇ। ਹਾਂਜੀ, ਉਹਦੀ ਮੁੱਲ ਕੱਢ ਦਾਂਗੇ ਆ ਜੀ।
ਠੀਕ ਹੈ, ਉਰਾਂ ਕਰ ਬਾਈ ਓਏ।
ਹਾਂਜੀ।
ਕਿਹੜੇ ਬੋਕ ਦਾ ਇਹ ਫਿਰ?
ਇਹ ਜੀ ਘਰੇ ਆ ਮੇਰਾ ਖੜਾ ਲਾਲ ਬੱਕਰਾ ਉਹਦਾ ਗਾਣਾ।
ਹਾਂ, ਕਿੰਨੇ ਕ ਟਾਈਮ ਦਾ ਇਹ?
ਹਾਂਜੀ, ਘਰੇ ਆ ਬੱਕਰਾ ਜੀ। ਇਹ ਜੀ ਬੱਚਾ ਹੀ ਹੈਗਾ ਹਜੇ, ਹੋਊਗਾ ਮੇਰਾ ਖੜਾ 3-4 ਕੁ ਮਹੀਨੇ ਦਾ।
ਐਂ ਤਾਂ ਹੋਊ ਯਾਰ 5-6 ਮਹੀਨਿਆਂ ਦਾ ਮੈਨੂੰ।
ਨਹੀਂ ਜੀ, 5-6 ਮਹੀਨਿਆਂ ਦਾ ਨਹੀਂ ਹੈਗਾ, 4 ਕੁ ਮਹੀਨਿਆਂ ਦਾ ਬੱਚਾ।
ਅੱਛਾ, 4 ਕੁ ਮਹੀਨਿਆਂ ਦਾ, ਸਹੀ ਗੱਲ ਹੈ।
ਹਾਂਜੀ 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 ਹਾਂਜੀ
ਇਹਦਾ ਮੁੱਲ ਕੱਢਿਆ ਨਹੀਂ ਗੱਲ। ਤੇ ਆ ਬੱਕਰੀਆਂ ਸਾਰੀਆਂ ਸੋਹਣੀਆਂ ਨੇ ਬਾਈ। ਬੱਕਰੇ ਬਾਈ ਦੇ ਕੋਲੇ ਬੱਕਰਾ ਵੀ ਬਹੁਤ ਸੋਹਣਾ ਗਾ।
ਹਾਂਜੀ। ਹਾਂ।
ਵੇਚੀ ਤਾਂ ਨਹੀਂ ਹਲੇ ਕੋਈ ਉਰੇ?
ਨਹੀਂ ਜੀ, ਕੋਈ ਨਹੀਂ ਵੇਚੀ।
ਠੀਕ ਹੈ। ਫਿਰ ਵੇਚਦੇ ਕੀ ਹੁੰਦੇ ਹੋ ਬਾਈ ਜਦੋਂ ਬੱਕਰੀਆਂ ਸੂ ਪਾਉਂਦੀਆਂ ਨੇ?
ਹਾਂਜੀ। ਸੂ ਪੈਂਦੀਆਂ ਜੀ, ਅਸੀਂ ਤਾਂ ਅੱਜ ਹੀ ਆਇਆਂਗੇ, ਵੱਧ ਤਾਂ ਜਾਣੀ ਸਾਡੇ ਘਰੋਂ ਹੀ ਜਾਨਵਰ ਵਿਕੀ ਜਾਂਦੇ।
ਕੀ ਵੇਚਦੇ ਹੁੰਦੇ ਹੋ ਫਿਰ ਉਹਨਾਂ ਚੋਂ?
ਉਹਨਾਂ ਚ ਬੱਚੇ ਵੀ ਵੇਚ ਦਿੰਦੇ ਆਂਗੇ, ਬੱਕਰੀਆਂ ਵੀ ਵੇਚ ਦਿੰਦੇ ਆ, ਜਾਣੀ ਵੱਧ ਫਾਰਮਾਂ ਫੂਰਮਾਂ ਚ ਮਾਲ ਜਾਂਦਾ ਇਹਦਾ।
ਮੇਮਣੇ, ਬੱਕਰੇ ਜਾਂ ਪੱਠਾਂ?
ਬਸ ਅਸੀਂ ਸ਼ੌਂਕੀਆ ਤੌਰ ਤੇ ਗੇੜਾ ਦੇਣ ਆ ਗਏ ਇੱਧਰ।
ਠੀਕ ਹੈ, ਚੰਗੀ ਗੱਲ।
ਹਾਂ ਹਾਂਜੀ।
ਚੰਗਾ ਬਾਈ ਹੈ ਓਏ, ਓਕੇ ਵੀਰੇ।
ਹਾਂ, ਠੀਕ ਆ ਬਾਈ ਜੀ, ਓਕੇ, ਧੰਨਵਾਦ, ਓਕੇ। ਹਾਂਜੀ।